ਲੁਧਿਆਣਾ ਦੇ ਸਭ ਤੋਂ ਮਹਿੰਗੇ ਲਾਡੋਵਾਲ ਟੋਲ ਪਲਾਜ਼ਾ ਨੂੰ ਕਿਸਾਨ ਯੂਨੀਅਨ ਨੇ ਫ੍ਰੀ ਕਰ ਦਿੱਤਾ ਤੇ ਕਰੀਬ 11 ਵਜੇ ਕਿਸਾਨਾਂ ਨੇ ਵੱਡੀ ਗਿਣਤੀ 'ਚ ਇਕੱਠਾ ਹੋ ਕੇ ਟੋਲ ਪਲਾਜ਼ਾ ਤੇ ਬਣੇ ਬੂਥ ਤੇ ਕਬਜ਼ਾ ਕਰ ਲਿਆ ਤੇ ਉੱਥੇ ਬੈਠੇ ਕਰਮਚਾਰੀਆਂ ਨੂੰ ਟੋਲ ਪਲਾਜ਼ਾ ਤੋਂ ਵਾਪਸ ਭੇਜ ਦਿੱਤਾ। ਸੋ ਦੱਸ ਦਈਏ ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਮਿਲ ਕੇ ਇਸ ਟੋਲ ਪਲਾਜ਼ਾ ਨੂੰ ਬੰਦ ਕਰਨ ਦਾ ਫੈਸਲਾ ਕੀਤਾ, ਜਿਸ ਦੇ ਚੱਲਦਿਆਂ ਕਿਸਾਨ ਆਗੂਆਂ ਨੇ ਗੱਲ ਕੀਤੀ ਹੈ ਤੇ ਟੋਲ ਪਲਾਜ਼ਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਤੇ 2 ਸਾਲ ਪਹਿਲਾਂ ਖਤਮ ਹੋ ਚੁੱਕਿਆ ਹੈ, ਪਰ ਉਸ ਦੇ ਬਾਵਜੂਦ ਇਹ ਖਤਮ ਨਹੀਂ ਕੀਤਾ ਗਿਆ, ਬਲਕਿ ਇੱਥੇ ਸਾਲ 'ਚ 3 ਵਾਰ ਟੋਲ ਦੀਆਂ ਕੀਮਤਾਂ ਵਧਾ ਦਿੱਤੀਆਂ ਗਈਆਂ। ਉਹਨਾਂ ਕਿਹਾ ਕਿ ਲੋਕ ਇਸ ਟੋਲ ਤੋਂ ਲਗਾਤਾਰ ਪਰੇਸ਼ਾਨ ਸੀ। ਜੋ ਲੁਧਿਆਣਾ ਤੋਂ ਫਿਲੌਰ ਜਾਣਾ ਹੁੰਦਾ ਸੀ, ਉਸ ਦਾ ਪੈਟਰੋਲ 200 ਰੁਪਏ ਲੱਗਦਾ ਹੈ, ਜਦਕਿ ਫਾਸਟੈਗ ਨਹੀਂ ਹੋਣ ਦੇ ਕਾਰਨ ਟੋਲ ਪਲਾਜ਼ਾ ਵਾਲੇ ਉਸ ਤੋਂ 400 ਰੁਪਏ ਵਸੂਲਦੇ ਸੀ। ਉਹਨਾਂ ਕਿਹਾ ਕਿ 220 ਰੁਪਏ ਇੱਕ ਰਸਤੇ ਦਾ ਕਿਰਾਇਆ ਹੈ, ਪਰ ਉਹਨਾਂ ਦੇ ਵੱਲੋਂ ਹੁਣ ਇਹ ਟੋਲ ਪਲਾਜ਼ਾ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ ਗਿਆ।
ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਅੱਜ ਟੋਲ ਫ੍ਰੀ ਕੀਤਾ ਜੀ ਤੁਸੀਂ?
ਇਹ ਟੋਲ ਦੇ ਨਾਲ ਇਸ ਸਾਲ ਦੇ ਵਿੱਚ 3 ਵਾਰੀ ਰੇਟ ਵਧੇ ਨੇ। ਇਹ ਵਾਧੇ ਰੇਟਾਂ ਨੂੰ ਮੁੱਖ ਰੱਖ ਕੇ ਪਬਲਿਕ ਦੀ ਮੰਗ ਦੇ ਉੱਪਰ ਅਸੀਂ ਇਹ ਦੋ ਜਥੇਬੰਦੀਆਂ ਵੱਲੋਂ ਬੀਕੇਯੂ ਦੁਆਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਟੋਲ ਫ੍ਰੀ ਕਰਤਾ।
ਜੀ, ਕੀ ਲੱਗਦਾ ਜੀ, ਟੋਲ ਨੂੰ ਫ੍ਰੀ ਕੀਤਾ, ਪਿਛਲੇ ਦਿਨੀ ਕਾਲ ਵੀ ਦਿੱਤੀ ਹੈ ਤੁਸੀਂ, ਪਰ ਅੱਜ ਟੋਲ ਫ੍ਰੀ ਕਰ ਦਿੱਤਾ।
ਇਹਨਾਂ ਨੂੰ ਅਲਟੀਮੇਟਮ ਦਿੱਤਾ ਸੀ। ਉਸ ਤੋਂ ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਇੱਕ ਵਾਰੀ ਮੰਗ ਪੱਤਰ ਵੀ ਦੇ ਕੇ ਆਏ ਆ, ਐਨਐਚਏ ਨੂੰ ਵੀ ਮੰਗ ਪੱਤਰ ਭੇਜਿਆ ਸੀ ਵੀ ਰੇਟ ਬਹੁਤ ਜ਼ਿਆਦਾ ਵੱਧ ਰਹੇ ਨੇ। ਕਿਹੜਾ ਸਰਕਾਰ ਦਾ ਇਹੋ ਜਿਹਾ ਬਜਟ ਆ ਜਿਹੜਾ ਇਸੇ ਟੋਲ ਦੇ ਉੱਪਰ ਪੈ ਰਿਹਾ? ਜਾਂ ਸਾਨੂੰ ਇਹ ਦੱਸੋ ਵੀ ਤੁਸੀਂ ਕਿਹੜੀ ਫੈਸਿਲਿਟੀ ਸਾਨੂੰ ਦੇ ਰਹੇ ਆ ਜਿਹਦਾ ਕਰਕੇ ਤੁਸੀਂ ਹਰ ਰੋਜ਼ ਇਹ ਟੋਲ ਦੇ ਰੇਟ ਵਧਾ ਰਹੇ ਆ ਤੁਸੀਂ। ਇਸ ਕਰਕੇ ਇਹ ਨਾ ਸਹਿਣਯੋਗ ਆ ਤੇ ਜਿਹੜਾ ਕਿ ਲੋਕਾਂ ਦੀ ਜੇਬ ਤੇ ਵੱਡਾ ਡਾਕਾ ਪੈ ਰਿਹਾ ਔਰ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ। ਹਾਲਾਂਕਿ ਸਾਡੀਆਂ ਕਿਸਾਨਾਂ ਦੀਆਂ ਗੱਡੀਆਂ ਜਿਹੜੀਆਂ ਲੰਘਦੀਆਂ ਨੇ, ਲੰਘਾ ਦਿੰਦੇ ਆ ਟੋਲ ਵਾਲੇ, ਪਰ ਫਿਰ ਵੀ ਕਿਤੇ ਨਾ ਕਿਤੇ ਪਬਲਿਕ ਨੂੰ ਮੁੱਖ ਰੱਖ ਕੇ ਅਸੀਂ ਇਹ ਜਿਹੜਾ ਫੈਸਲਾ ਲਿਆ ਵਾ।
ਕੀ ਲੱਗਦਾ ਜਿਹੜੀ ਤੁਹਾਡੇ ਵੱਲੋਂ
ਕਿੰਨੇ ਕਿੰਨੇ ਕੁ ਰੇਟਾਂ ਦੇ ਵਿੱਚ ਅਗਰ ਗੱਲ ਕਰੀਏ, ਤੁਸੀਂ ਜ਼ਿਕਰ ਕਰ ਰਹੇ ਸੀ, ਕਿੰਨੇ ਕੁ ਰੇਟਾਂ 'ਚ ਇਜ਼ਾਫਾ ਹੋਇਆ?
ਅਸੀਂ ਤੇ ਇਹ ਗੱਲ ਕਹਿੰਦੇ ਆ ਜੀ, ਇਹਦਾ 2 ਸਾਲ ਹੋ ਗਏ ਮਨਿਆਦ ਪੂਰੀ ਹੋਈ ਨੂੰ, ਇਹ ਟੋਲ ਹੀ ਫ੍ਰੀ ਬੰਦ ਹੋਣਾ ਚਾਹੀਦਾ। ਅਗਰ ਇਹ ਗੌਰਮੈਂਟ ਬੰਦ ਨਹੀਂ ਕਰਦੀ ਤਾਂ ਜਿਹੜਾ ਪੁਰਾਣਾ ਰੇਟ ਸੀ 150 ਰੁਪਈਆ, 150 ਰੁਪਏ 'ਚ 24 ਘੰਟੇ ਦੀ ਪਰਚੀ ਕੱਟਦੇ ਸੀ, 3-4 ਵਾਰੀ ਆ ਜਾਈਦਾ ਸੀ। ਹੁਣ 430 ਦੀ ਪਰਚੀ ਤੇ ਇੱਕ ਪਾਸਾ ਹੁੰਦਾ, ਵਾਪਸੀ ਆਉਣਾ 430 ਫੇਰ ਦੇ ਦਿਓ। ਜੇ ਫਾਸਟੈਗ ਨਹੀਂ ਹੈਗਾ, ਜੇ ਫਾਸਟੈਗ ਤੇ ਆ ਤੇ ਫਿਰ ਬੰਦਾ ਲੰਘਦਾ ਵਾ, ਉਸ ਤਰ੍ਹਾਂ ਲੰਘਣ ਨਹੀਂ ਦਿੰਦੇ।
ਪ੍ਰਧਾਨ ਜੀ, ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀ ਸ਼ਨੀਵਾਰ ਤੱਕ, ਗੱਲਬਾਤ ਨਹੀਂ ਹੋਈ ਟੋਲ ਪਲਾਜ਼ੇ ਵਾਲਿਆਂ ਨਾਲ?
ਨਹੀਂ, ਸਾਡੀ ਕੋਈ ਨਹੀਂ ਹੋਈ, ਇਹ ਮੇਰੇ ਸਾਥੀ ਜਥੇਬੰਦੀ ਨੇ।
ਹੁਣ ਕਿੰਨੇ ਦਿਨਾਂ ਲਈ ਤੁਸੀਂ ਇਹ ਟੋਲ ਤੇ ਬੈਠੇ ਰਹੋਗੇ?
ਜਿੰਨਾ ਚਿਰ ਸਾਡੇ ਰੇਟ ਨਹੀਂ ਘੱਟਦੇ।
ਭਾਈ, ਕੀ ਨਾਮ ਹੈ ਜੀ?
ਪਹਿਲਾਂ ਤਾਂ ਜੀ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜੀ। ਹਾਂਜੀ, ਅਸੀਂ ਟੋਲ ਫ੍ਰੀ ਕਰ ਦਿੱਤਾ ਗਿਆ ਹੈ ਜੀ ਤੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ, ਜਿਵੇਂ ਪ੍ਰਧਾਨ ਦਿਲਬਾਗ ਸਿੰਘ ਗਿੱਲ ਉਹਨਾਂ ਨੇ ਦੱਸਿਆ ਆਪ ਜੀ ਨੂੰ ਸੰਖੇਪ ਵਿੱਚ, ਤੇ ਅਸੀਂ ਉਦੋਂ ਤੱਕ ਇੱਥੋਂ ਉੱਠਾਂਗੇ ਨਹੀਂ। ਅਸੀਂ ਟੋਲ ਫ੍ਰੀ ਚੱਲੂਗਾ ਜੀ ਇਹ।
ਕੀ ਲੱਗਦਾ ਜੀ, ਡਿਮਾਂਡ ਜਿਹੜੀ ਹੈ, ਕਿਹਾ ਜਾ ਰਿਹਾ ਹੈ ਕਿਸਾਨ ਲੰਘ ਜਾਂਦੇ ਨੇ, ਪਰ ਲੋਕ ਜਿਹੜੇ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ?
ਲੋਕਾਂ ਦੇ ਦੇਖੋ ਜੀ, ਕਿਸਾਨ ਜਥੇਬੰਦੀਆਂ ਲੋਕਾਂ ਨੂੰ ਅੱਜ ਸਾਰੀ ਗੱਲ ਦੀ ਸਮਝ ਆ ਗਈ। ਪਹਿਲਾਂ ਸਰਕਾਰਾਂ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਵੀ ਕਿਸਾਨ ਜਥੇਬੰਦੀਆਂ ਇਹ ਰਲਦੀਆਂ ਨਹੀਂ ਜੀ, ਇਹ ਹਰੇਕ ਜਗ੍ਹਾ ਧਰਨਾ ਲਾ ਲੈਂਦੀਆਂ ਨੇ। ਲੋਕਾਂ ਨੂੰ ਬੜਾ ਡੀਮੋਟੀਵੇਟ ਕੀਤਾ ਗਿਆ, ਪਰ ਅੱਜ ਲੋਕ ਬਹੁਤ ਸਮਝਦਾਰ ਆ। ਲੋਕਾਂ ਨੇ ਆ ਇਲੈਕਸ਼ਨ 'ਚ ਜਵਾਬ ਵੀ ਦੇ ਦਿੱਤਾ ਸਰਕਾਰ ਨੂੰ ਔਰ ਲੋਕੀ ਸਮਝ ਗਏ ਆ। ਔਰ ਤੁਸੀਂ ਪੁਰਾਣੀ ਹਿਸਟਰੀ ਦੇਖ ਲਓ, ਜਿਹੜੀ ਕਿਸਾਨ ਜਥੇਬੰਦੀਆਂ ਇਹ ਲੋਕ ਹਿੱਤ ਲਈ ਕੰਮ ਹਮੇਸ਼ਾ ਕਰਦੀਆਂ ਆਈਆਂ ਤੇ ਅਸੀਂ ਵੀ ਕਰਦੇ ਰਹਾਂਗੇ ਜੀ।
बैंक्वेट हॉल की विशाल संग्रह अब आपके gobanquets.com पर। गोल्ड मेंबरशिप ऑफर 5 लाख पर और बेनिफिट मिलेगा वर्थ 10 लाख रुपीस का, जहां पर veg and non veg function के लिए 200 लोगों के लिए बैंक्वेट हॉल अवेलेबल है और साथ ही यहां 20 rooms absolutely free, swimming pool access 3 years के लिए, 35% डिस्काउंट फूड और बेवरेजेस के ऊपर, 25 spa and body massage free 3 years के लिए। इतना ही नहीं, one bridal makeup by Hair Place Model Town एवं 10 पार्टी मेकअप एब्सोल्युटली फ्री मिलेगा। इसके अलावा दो दुबई टिकट्स एब्सोल्युटली फ्री पर मिलेगा। आज ही संपर्क कीजिए gobanquets.com से 6239000632 इस नंबर पर।